ਹਾਂਜੀ ਸੋਢੀ ਸਾਹਿਬ, ਅੱਜ ਲੱਡੂ ਵੰਡੇ ਗਏ ਆ, ਸੱਜਣ ਕੁਮਾਰ ਨੂੰ ਉਮਰ ਕੈਦ ਸਜ਼ਾ ਹੋਈ ਹੈ, ਕਿਵੇਂ ਦੇਖਦੇ ਹੋ ਸਭ ਚੀਜ਼ ਨੂੰ?
ਅੱਜ ਸਿੱਖ ਕੌਮ ਦੇ ਵਿੱਚ ਬਹੁਤ ਖੁਸ਼ੀ ਵਾਲਾ ਦਿਨ ਹੈ। ਦੇਖੋ, ਜਿੰਨਾ ਮਾਵਾਂ ਨਾਲ ਇਹ ਬੀਤੀ ਹੈ, ਜਿਨ੍ਹਾਂ ਨਾਲ ਭੈਣਾਂ ਨਾਲ ਬੀਤੀ ਹੈ, ਉਹਨਾਂ ਨੂੰ ਜਾ ਕੇ ਪੁੱਛੇ ਕੋਈ। ਆਪਾਂ ਤਾਂ ਸੋਚ ਸਕਦੇ ਹਾਂ ਉਹਨਾਂ ਨੇ ਹੰਢਾਇਆ। ਉਹਨਾਂ ਦੇ ਜ਼ਖਮਾਂ ਤੇ ਕੁਝ ਤਾਂ ਮਲਮ ਲੱਗੂਗੀ ਨਾ ਵੀ ਸਾਨੂੰ ਇੰਨਾ ਇਨਸਾਫ ਮਿਲਿਆ, ਸਾਡੇ ਕਿਸੇ ਦੇ ਬੱਚੇ, ਕਿਸੇ ਦੇ ਪਤੀ ਸ਼ਹੀਦ ਕੀਤੇ ਨੇ, ਹਨਾ ਜੀ। ਉਸ ਜੱਜ ਦਾ ਮੈਂ ਦਿਲੋਂ ਧੰਨਵਾਦ ਆ ਜਿਹਨੇ ਇਹਨੂੰ ਸਜ਼ਾ ਸੁਣਾਈ। ਇਸ ਤੋਂ ਇਲਾਵਾ ਜਿੰਨੇ ਕੁ ਵੀ ਤੁਸੀਂ, ਮੈਂ ਕਹਿੰਦਾ ਵੀ ਗਿਣਤੀ ਉਹ ਨਹੀਂ, ਜਿਨ੍ਹਾਂ ਨੇ ਸਿੱਖ ਕਤਲੇਆਮ ਦੇ ਵਿੱਚ ਆਪਣਾ ਹੱਥ ਸੀਗਾ, ਸਭ ਨੂੰ ਪਤਾ, ਓਪਨ ਬੱਚੇ ਬੱਚਿਆਂ ਨੂੰ ਪਤਾ, ਉਹਨਾਂ ਨੂੰ ਵੀ ਸਜ਼ਾ ਜਦੋਂ ਸੁਣਾਈ ਜਾਵੇਗੀ ਨਾ ਜੀ, ਉਹਨਾਂ ਭੈਣਾਂ ਮਾਵਾਂ ਦੇ ਕਾਲਜੇ ਨੂੰ ਠੰਡ ਪਏਗੀ ਵੀ ਇਹਨਾਂ ਦੋਸ਼ੀਆਂ ਨੇ ਸਾਡੀ ਧੀ ਭੈਣ ਨਾਲ, ਸਾਡੇ ਪਿਓ ਪੁੱਤ ਨਾਲ ਆਹ ਕੁਝ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਾਹੁਣੇ ਜੀ, ਅੱਜ ਲੱਡੂ ਵੰਡ ਕੇ ਵਿਚਾਰ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਟਿਆਲੇ ਭਾਈ ਸੋਢੀ ਸਾਹਿਬ ਸਾਡੇ, ਇਹਨਾਂ ਨੇ ਆਪਣੇ ਸੰਗੀ ਸਾਥੀਆਂ ਦੇ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਧਰ ਯੂਥ ਵਿੰਗ ਦੇ ਪ੍ਰਧਾਨ ਨੇ ਪਟਿਆਲੇ, ਔਰ ਬੜੇ ਇੱਕ ਜੁਝਾਰੂ ਆਗੂ ਨੇ, ਇੱਕ ਨੌਜਵਾਨ ਲੀਡਰ ਨੇ। ਕੋਈ ਵੀ ਪੰਥਕ ਜਿੱਥੇ ਜ਼ਰੂਰਤ ਹੁੰਦੀ ਹੈ ਤੇ ਉੱਥੇ ਵੱਧ ਚੜ੍ਹ ਕੇ ਅੱਗੇ ਪਹੁੰਚਦੇ ਨੇ। ਤੇ ਅੱਜ ਜਿਹੜੇ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਦੇ ਬਾਹਰ ਅੱਜ ਜੋ ਲੱਡੂ ਵੰਡੇ ਗਏ ਨੇ, ਇੱਕ ਖੁਸ਼ੀ ਦਾ ਪ੍ਰਗਟਾਵਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਬੈਠ ਕੇ ਵੀ ਜਿਸ ਧਰਤੀ ਤੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਲਹੂ ਡੋਲ੍ਹਿਆ ਸੀ, ਜਿਨ੍ਹਾਂ ਦੇ ਵਾਸਤੇ ਡੋਲ੍ਹਿਆ ਸੀ, ਤੇ ਉਸੇ ਧਰਤੀ ਦੇ ਉੱਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਅੰਸ਼ ਵੰਸ਼, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਸ ਫੁਲਵਾੜੀ ਨੂੰ ਤਹਿਸ ਨਹਿਸ ਕੀਤਾ ਗਿਆ, 1984 ਦੇ ਵਿੱਚ ਕਤਲੇਆਮ ਕੀਤਾ ਗਿਆ।
ਕਿਉਂਕਿ ਉਹ ਲੋਕ ਜਿਹੜੇ ਸੀ, ਉਹ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਭੁੱਲ ਗਏ ਸੀ ਵੀ ਸਾਡੇ ਵਾਸਤੇ ਲਹੂ ਡੋਲ੍ਹਿਆ ਤੇ ਅਸੀਂ ਕੀ ਕੀਤਾ। ਸਾਡੇ ਭੈਣਾਂ ਭਰਾਵਾਂ ਦੇ ਗਲਾਂ 'ਚ ਪਾ ਕੇ ਟਾਇਰ ਉਹਨਾਂ ਨੂੰ ਸਾੜਿਆ ਗਿਆ, ਧੀਆਂ ਭੈਣਾਂ ਬਲਾਤਕਾਰ ਕੀਤੇ ਗਏ। ਤੇ ਉਹਦਾ ਜਿਹੜਾ ਇੱਕ ਮੁੱਖ ਦੋਸ਼ੀ ਸੀ ਸੱਜਣ ਕੁਮਾਰ, ਉਹਨੂੰ ਕੱਲ੍ਹ ਜਿਹੜੀ ਹੈ ਉਮਰ ਕੈਦ ਸਜ਼ਾ ਜਿਹੜੀ ਸੁਣਾਈ ਗਈ ਹੈ, ਉਹਦੇ ਸੰਬੰਧ ਵਿੱਚ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਸਾਰੇ ਭੈਣਾਂ ਭਰਾਵਾਂ ਨੇ ਆਪਸ ਵਿੱਚ ਖੁਸ਼ੀ ਜਿਹੜੀ ਉਹ ਸਾਂਝੀ ਕੀਤੀ ਹੈ। ਪਰ ਮੈਂ ਬੇਨਤੀ ਕਰਾਂ ਵੀ ਇਹ ਸੱਜਣ ਕੁਮਾਰ ਵਰਗੇ ਇੱਕ ਨਹੀਂ, ਹੋਰ ਵੀ ਬੜੇ ਨੇ ਜਿਨ੍ਹਾਂ ਨੂੰ ਕਾਨੂੰਨ ਅਸੀਂ ਚਾਹੁੰਦੇ ਹਾਂ ਵੀ ਸਜ਼ਾ ਦੇਵੇ, ਪਰ ਜੇ ਕਾਨੂੰਨ ਸਜ਼ਾ ਨਹੀਂ ਦੇਵੇਗਾ ਤਾਂ ਉਹ ਅਕਾਲ ਪੁਰਖ ਨੇ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਵੀ ਬੜੀਆਂ ਨੇ ਤੇ ਅਕਾਲ ਪੁਰਖ ਅੱਗੇ ਦੇਵੇਗਾ ਵੀ। ਪਰ ਅਸੀਂ ਫੇਰ ਵੀ ਜਿਹੜੇ 1984 ਦੇ ਜਿਹੜੇ ਉਸ ਸਮੇਂ ਦੇ ਦੰਗਾ ਸ਼ਬਦ ਤਾਂ ਮੈਂ ਨਹੀਂ ਵਰਤਾਂਗਾ, ਲੋਕ ਦੰਗਾ ਕਹਿੰਦੇ ਨੇ, ਇਹ ਤਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਤਲੇਆਮ ਜਿਹੜਾ ਸੀ ਕੀਤਾ ਗਿਆ ਸੀ। ਅੱਜ ਸਾਡੇ ਉਹਨਾਂ ਭੈਣਾਂ ਭਰਾਵਾਂ ਨੂੰ ਕਿਤੇ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲੱਗੀ ਹੋਏਗੀ, ਕਿਉਂਕਿ ਮੈਂ ਜਦੋਂ ਉਸ ਕਲੋਨੀ 'ਚ ਜਾਂਦਾ, ਜਿਹਨੂੰ ਵਿਡੋ ਕਲੋਨੀ ਕਿਹਾ ਜਾਂਦਾ ਹੈ, ਜਦੋਂ ਮੈਂ ਉਸ ਗੁਰੂ ਘਰ, ਪਿੱਛੇ ਜਿਹੇ ਮੇਰੀ ਕਥਾ ਸੀ ਤੇ ਜਦੋਂ 1984 ਦਾ ਉਹਨਾਂ ਨੇ ਵੱਡਾ ਇਕੱਠ ਕੀਤਾ, ਤੇ ਜਦੋਂ ਮੈਂ ਉਹ ਕਮਰੇ ਨੂੰ ਵੇਖਿਆ ਜਿੱਥੇ ਸਾਡੇ ਭੈਣਾਂ ਭਰਾਵਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਤਾਂ ਅੰਦਰੋਂ ਬੜਾ ਦਰਦ ਜਿਹੜਾ ਸੀਗਾ ਉਹ ਉੱਠਦਾ ਸੀ। ਸੋ ਇਸ ਕਰਕੇ ਇਹ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਕੀਤਾ ਗਿਆ, ਅੱਜ ਉਹਦਾ ਇਨਸਾਫ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਪਾਇਆ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਵੀ ਹੋਰ ਵੀ ਜਿਹੜੇ ਦੁਸ਼ਟ ਪਾਪੀ ਜਿਨ੍ਹਾਂ ਨੇ ਇਸ ਨਰਸੰਹਾਰ ਦੇ ਵਿੱਚ ਇਹ ਕਤਲੇਆਮ ਕੀਤਾ, ਉਹਨਾਂ ਨੂੰ ਗੁਰੂ ਸਾਹਿਬ ਆਪ ਸਜ਼ਾਵਾਂ ਦੇਣ। ਬਾਕੀ ਕੌਮ ਨੂੰ ਬੇਨਤੀ ਹੈ, ਇਕਜੁੱਟ ਹੋਵੋ, ਇਕੱਠੇ ਹੋਵੋ। ਰਾਜਨੀਤਿਕ ਪਾਰਟੀਆਂ ਨੇ ਸਾਨੂੰ ਵੰਡਿਆ ਪਿਆ। ਅਸੀਂ ਗਰਾਊਂਡ ਪੱਧਰ ਤੇ ਇਕੱਠੇ ਹੋ ਕੇ ਜਦੋਂ ਇਨਸਾਫ ਦੇ ਲਈ ਇਕੱਠੇ ਹੋ ਕੇ ਲੜਾਂਗੇ, ਇੱਕ ਆਵਾਜ਼ 'ਚ ਲੜਾਂਗੇ, ਤਾਂ ਯਕੀਨਨ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਕਾਮਯਾਬੀਆਂ ਬਖਸ਼ਣਗੇ।